ਗੁਰੂ ਦੇ ਬਚਨ ਸੁਣਦੇ ਆ, ਜਿਹਦੇ ਨਾਲ ਸਾਡੇ ਮਨ ਨੂੰ ਸਕੂਨ ਮਿਲਦਾ ਹੈ। ਕਿਤੇ ਹੋਰ ਥਾਂ ਤੇ ਬੈਠੋਗੇ, ਇੱਥੋਂ ਵਾਲਾ ਤੁਹਾਨੂੰ ਆਨੰਦ ਨਹੀਂ ਆਉਣਾ। ਇਹ ਵੀ ਹੁੰਦਾ ਵੀ ਜਿਨ੍ਹਾਂ ਨੂੰ ਕੰਨ ਰਸ ਪੈ ਗਿਆ ਨਾ, ਉਹ ਜਦੋਂ ਕਿਤੇ ਹੋਰ ਥਾਂ ਤੇ ਜਾਂਦੇ, ਉਹ ਕਹਿੰਦੇ ਇੱਥੇ ਨਜ਼ਾਰਾ ਸਾਰਾ। ਜਿਹੜਾ ਬੰਦਾ ਗੁਰੂ ਕੋਲੇ ਆਉਣ ਲੱਗ ਗਿਆ, ਉਹਨੂੰ ਹੋਰ ਜਗ੍ਹਾ ਚੰਗੀ ਲੱਗਣੋਂ ਹਟ ਜਾਂਦੀ ਹੈ। ਆ ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਚੱਲਦਾ ਨਾ, ਲੋਕ ਵਿਆਹ ਸ਼ਾਦੀਆਂ ਕਰਦੇ ਐ। ਹੁਣ ਜਿਹੜੇ ਸਿਆਣੇ ਬੰਦੇ ਹੁੰਦੇ ਐ ਜਾਂ ਗੁਰੂ ਘਰ ਦੇ ਨਾਲ ਜੁੜੇ ਹੁੰਦੇ ਆ, ਉਹਨਾਂ ਨੂੰ ਪੈਲਸ ਜਾਣਾ ਪੈਂਦਾ ਕਈ ਵਾਰ, ਅਸੀਂ ਵੀ ਜਾ ਵੜਦੇ ਆ। ਮਤਲਬ ਵੀ ਉੱਥੇ ਅੰਦਰ ਬਹਿ ਕੇ ਕੋਈ ਉਹ ਸੁਣਨ ਨੂੰ ਥੋੜੀ ਜਿਹੀ ਕਰਦਾ, ਇੱਕ ਉਹ ਸਲਾਮੀ ਦੇਣ ਵਾਸਤੇ ਅੰਦਰ ਜਾਣਾ ਪੈਂਦਾ ਅਗਲੇ ਨੂੰ। ਉਹ ਫਿਰ ਬਾਹਰ ਬੈਠ ਕੇ ਆਪਦੀਆਂ ਕਬੀਲਦਾਰੀ ਦੀਆਂ ਗੱਲਾਂ ਕਰ ਲੈਂਦੇ ਐ, ਕੋਈ ਹੋਰ ਦੁੱਖ ਸੁੱਖ ਕਰ ਲੈਂਦੇ ਐ, ਕਿਉਂਕਿ ਉਹਨਾਂ ਨੂੰ ਉਹ ਚੀਜ਼ ਚੰਗੀ ਨਹੀਂ ਲੱਗਦੀ। ਮੈਂ ਬਹੁਤ ਵਾਰ ਦੇਖਦਾ ਹੁੰਦਾ ਜਦੋਂ ਕਿਤੇ ਸਾਡੇ ਗੁਰਸਿੱਖ ਭਾਈ ਇਕੱਠੇ ਹੁੰਦੇ ਐ, ਕਿਤੇ ਪੈਲਸ ਵਿੱਚ ਆਉਣਾ ਪੈ ਜੇ, ਜਾਣਾ ਪੈ ਜੇ, ਤਾਂ ਉੱਥੇ ਫਿਰ ਬੈਠੇ ਉਹ ਕੋਈ ਆਪਦੀ ਗੁਰਮਤਿ ਦੀ ਗੱਲ ਕਰਦੇ ਆ, ਕੋਈ ਵੀ ਇਸ ਤਰ੍ਹਾਂ ਨਹੀਂ ਹੋਇਆ ਸੀ, ਇਸ ਤਰ੍ਹਾਂ ਹੋਇਆ ਸੀਗਾ, ਨਵੇਂ ਨਵੇਂ ਇਤਿਹਾਸਕਾਰਾਂ ਦੀਆਂ ਖੋਜਾਂ ਹੁੰਦੀਆਂ, ਜਾਂ ਕੋਈ ਵੀ ਕਿਸੇ ਗੱਲ ਤੇ ਉਹ ਫਿਰ ਬੈਠੇ ਗੱਲਾਂ ਬਾਤਾਂ ਕਰਦੇ ਆ, ਕਿਉਂਕਿ ਉਹਨਾਂ ਦਾ ਸੁਭਾਅ ਹੀ ਉਹੋ ਜਿਹਾ ਬਣ ਗਿਆ ਹੁੰਦਾ ਹੈ। ਤੇ ਜਿਨ੍ਹਾਂ ਦਾ ਸੁਭਾਅ ਫਿਰ ਦੂਸਰਾ ਬਣਿਆ ਹੁੰਦਾ ਨੱਚਣ ਟੱਪਣ ਵਾਲਾ, ਉਹਨਾਂ ਨੂੰ ਫਿਰ ਇਹ ਗੁਰਦੁਆਰੇ ਵਾਲਾ ਕੰਮ ਨਹੀਂ ਰਾਸ ਆਉਂਦਾ ਵੀ ਕਿਹੜੇ ਵੇਲੇ ਵਗ ਜਾਈਏ, ਬਸ ਭੱਜ ਜਾਈਏ। ਤੁਸੀਂ ਕਦੇ ਦੇਖਿਆ ਆਨੰਦ ਕਾਰਜਾਂ ਵੇਲੇ ਵੀ ਨੌਜਵਾਨ ਆਉਂਦੇ ਹੋਣ ਕਦੇ? ਉਹ ਕਿਉਂ ਨਹੀਂ ਆਉਂਦੇ? ਕਹਿੰਦੇ ਸਾਡਾ ਕਿਹੜਾ ਉੱਥੇ ਕੰਮ ਹੈ ਕੋਈ, ਸਾਡਾ ਤੇ ਕੰਮ ਹੀ ਨਹੀਂ ਹੈ ਉੱਥੇ, ਇਹ ਤੇ ਤੁਹਾਡਾ ਕੰਮ ਹੈ। ਉਹ ਕਹਿੰਦੇ ਵੀ ਜਿਹੜੇ ਬੁੜੇ ਜਿਹੇ ਆ ਨਾ ਸਾਰੇ, ਇਹ ਗੁਰਦੁਆਰਾ ਇਹਨਾਂ ਦੇ ਕੰਮ ਵਾਸਤੇ ਹੈ। ਵੀ ਜਿਹੜੇ ਬਜ਼ੁਰਗ ਸਰੀਰ ਹੋ ਗਏ ਉਹਨਾਂ ਵਾਸਤੇ ਗੁਰਦੁਆਰਾ, ਵੀ ਸਾਡੇ ਵਾਸਤੇ ਨਹੀਂ ਹੈ। ਅਸੀਂ ਕੀ ਜਾ ਕੇ ਕਰਨਾ? ਫਿਰ ਇਹ ਨਹੀਂ ਪਤਾ ਜਦੋਂ ਆਪਦੀ ਵਾਰੀ ਨੂੰ ਪੁੱਠਾ ਗੇੜੀ ਚੱਕ ਦੇਣ, ਹੋਰ ਪਾਸੇ ਦੀ ਹੋ ਜਾਣ, ਕਿਉਂਕਿ ਉਹਨਾਂ ਦਾ ਸੁਭਾਅ ਹੀ ਨਹੀਂ ਹੈ। ਜਿੱਥੇ ਆਨੰਦ ਕਾਰਜ ਹੁੰਦੇ ਆ, ਉੱਥੇ ਆਨੰਦ ਕਾਰਜ ਦੇਖੇ ਵੀ ਜਾਂਦੇ ਆ, ਪਤਾ ਲੱਗਦਾ ਰਹਿੰਦਾ ਵੀ ਕਿੱਧਰ ਨੂੰ ਜਾਂਦੇ ਆ, ਕੀ ਹੁੰਦਾ, ਕਿਵੇਂ ਕੁਝ ਹੁੰਦਾ ਵਿਆਹ ਦੇ ਵਿੱਚ। ਜਦੋਂ ਹੁਣ ਦੇਖਣਾ ਹੀ ਨਹੀਂ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਸਵਾਦ ਨਹੀਂ ਆ ਰਿਹਾ ਇੱਥੇ ਬਾਣੀ ਦਾ। ਉਹ ਗੀਤ ਸੁਣਨ ਵਾਲੇ ਲੋਕ ਹੈ, ਉਹਨਾਂ ਨੂੰ ਉੱਥੇ ਹੀ ਚੰਗਾ ਲੱਗਦਾ। ਜਿਨ੍ਹਾਂ ਨੂੰ ਇੱਥੇ ਚੰਗਾ ਲੱਗਣ ਲੱਗ ਗਿਆ, ਉਹਨਾਂ ਨੂੰ ਫਿਰ ਹੋਰ ਥਾਂ ਤੇ ਚੰਗਾ ਨਹੀਂ ਲੱਗਦਾ। ਇਸ ਕਰਕੇ ਜਿਹੜਾ ਆਨੰਦ ਗੁਰੂ ਦੀ ਗੋਦ ਵਿੱਚ ਹੈ, ਗੁਰੂ ਕੋਲ ਹੈ, ਉਹ ਕਿਤੇ ਹੋਰ ਨਹੀਂ ਸਾਨੂੰ ਮਿਲੇਗਾ। ਤਾਂ ਭਾਈ ਗੁਰੂ ਦੇ ਕੋਲੇ ਬੈਠੀਏ, ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਆਨੰਦ ਗੁਰੂ ਸਾਹਿਬ ਜੀ ਨੇ ਬਖਸ਼ਣਾ ਹੈ।